ਸਮਰਾਲੇ ਤੋਂ ਗੰਟੀ ਲੈਵਲ ਤੇ ਨੇ ਕਿਹੜੇ ਦਾਦਾ ਮੋਟਰ ਕਿੱਥੇ ਆਫਿਸ ਤੋਂ ਢੋਲੇ ਵਾਲੀ ਜੀ ਦਾਦਾ ਮੋਟਰ ਕਿੱਥੋਂ ਲੈ ਕੇ ਚੱਲੇ ਸੀਗੇ ਗੱਡੀ ਸਮਰਾਲੇ ਤੋਂ ਕੀ ਹੋਇਆ ਸੀ ਗੱਡੀ ਨੂੰ ਗੱਡੀ ਐਕਸੀਡੈਂਟ ਹੋ ਗਈ ਸੀਗੀ ਇਹਨੂੰ ਲੈ ਕੇ ਚੱਲੇ ਸੀਗੇ ਤੇ ਇੱਕ ਸਮਰਾਲੇ ਤੋਂ 1.5 ਕਿਲੋਮੀਟਰ ਅੱਗੇ ਆਈਟੀਆ ਤੋਂ ਆ ਕੇ ਇੱਕਦਮ ਗੱਡੀ ਗਰਮ ਹੋਣ ਲੱਗੀ ਮੈਂ ਮੋੜ ਕੇ ਖੜੀ ਕਰਤੀ ਤੇ ਮੈਂ ਟੋਅ ਵਾਲੇ ਨੂੰ ਬੁਲਾਣ ਗਿਆ ਜਦੋਂ ਪਿੱਛੇ ਮੁੜ ਕੇ ਦੇਖਿਆ ਇੰਜਨ ਇੱਕਦਮ ਆਗੂ ਸਾੜਦੀ ਇਹਨੂੰ ਤੇ ਇਹਦੇ ਜਿਹੜੇ ਮਾਲਕ ਨੇ ਗੱਡੀ ਦੀ ਉਹਨਾਂ ਨੂੰ ਤਲਾਹ ਕਰ ਦਿੱਤੀ ਹਾਂਜੀ ਕਰ ਦਿੱਤੀ ਤੇ ਅੱਗੇ ਨੇ ਉਹ ਜਾਂ ਕੀ ਗੱਲਬਾਤ ਕਰਨੀ ਹਾਂਜੀ ਅੱਗੇ ਤੁਸੀਂ ਆਪਣੇ ਆਫਿਸ ਦੇ ਵਿੱਚ ਫੋਨ ਕੀਤਾ ਸੀ ਹਾਂਜੀ ਕਰਤਾ ਜੀ ਉਥੋਂ ਕ੍ਰੇਨ ਆ ਰਹੀ ਹੈ ਜੀ ਹੁਣ ਉਥੋਂ ਕ੍ਰੇਨ ਆ ਰਹੀ ਹੈ ਹਾਂਜੀ ਫਿਰ ਟੋਵਰ ਕੇ ਲੈ ਜਾਵਾਂਗੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਜਾਨੀ ਨੁਕਸਾਨ ਨਹੀਂ ਤੇ ਹੋਰ ਜਿਹੜਾ ਇਹਨੂੰ ਅੱਗ ਲੱਗੀ ਆ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਲੱਗੀ ਹੋਵੇ ਸਰ ਇਹ ਮੈਨੂੰ ਲੱਗਦਾ ਇਹ ਸ਼ੋਰ ਵਾਇਰਿੰਗ ਸ਼ਾਰਟ ਕਰਕੇ ਲੱਗੀ ਹੈ ਇਹ ਅੰਦਰੋਂ ਹੀ ਜਾਂਦੇ ਸਾਨੂੰ ਫੋਨ ਆਇਆ ਵੀ ਆਈਟੀ ਦੇ ਕੋਲ ਸਰਵਿਸ ਹੈ ਨਾ ਵੀ ਉੱਥੇ ਇੱਕ ਗੱਡ ਨੂੰ ਅੱਗ ਲੱਗੀ ਆ ਤਾਂ ਅਸੀਂ ਆਪਣੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਤਾਂ ਅਸੀਂ ਮੌਕੇ ਤੇ ਪਹੁੰਚੇ ਤਾਂ ਦੇਖਿਆ ਵੀ ਇੰਜਣ ਤੋਂ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀ ਕੀ ਕਿਸ ਤਰ੍ਹਾਂ ਜਿਹੜਾ ਇਹਦੀ ਗੱਡੀ ਨੂੰ ਖੜੀ ਨੂੰ ਅੱਗ ਲੱਗੀ ਹੈ ਜਾਂ ਚੱਲੀ ਜਾਂਦੀ ਗੱਡੀ ਨੂੰ ਲੱਗੀ ਇਹ ਤਾਂ ਹੁਣ ਜਿਵੇਂ ਉਹ ਵਿੱਚ ਡਰਾਈਵਰ ਸੀਗਾ ਉਹ ਕਹਿੰਦਾ ਮੈਂ ਸਾਈਡ ਤੇ ਖੜਾਈ ਸੀਗੀ ਦੇਖਾ ਕੇ ਕਹਿੰਦਾal ਮੈਂ ਦੇਖਿਆ ਤੂੰ ਹਿੱਕ ਨਿਕਲਦਾ ਦੇਖਿਆ ਤਾਂ ਵਿੱਚੋਂ ਅੱਗ ਲੱਗੀ ਹੋਈ ਸੀਗੀ ਤਾਂ ਜਿਹੜੇ ਕਹਿੰਦਾ ਤਰੰਤ ਲੋਕਾਂ ਨੇ ਇਕੱਠੇ ਹੋ ਕੇ ਇਹਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਬਿਲਾਉਣ ਦਿੱਤੀ ਤਾਂ ਤੋਂ ਆਪਣੇ ਸਟੇਸ਼ਨ ਕੋ ਇਹ ਜਿਹੜੇ ਤਾਂ ਅਸੀਂ ਟਾਈਮ ਤੇ ਗੱਡੀ ਲੈ ਕੇ ਪਹੁੰਚ ਗਏ ਰਏ ਅੱਜ ਦੇਖਿਆ ਬਹੁਤ ਜ਼ਿਆਦਾ ਫਿੰਗਰ ਨੂੰ ਪਈ ਸੀ ਤੇ ਅਸੀਂ ਤੁਰੰਤ ਅੱਗੇ ਪਾਣੀ ਮਾਰੇ ਆ ਤੇ ਇੱਕ ਸੈਂਟਰ ਚਲਾਇਆ ਉਹ ਤਾਂ ਫਾਇਰ ਵਾਲਾ ਅਗਰ ਫਾਇਰ ਸੈਂਟਰ ਨਾਲ ਨਹੀਂ ਕੰਟਰੋਲ ਹੋਈ ਤਾਂ ਪਾਣੀ ਚ ਲਾ ਕੇ ਅੱਗ ਕੰਟਰੋਲ ਕੀਤੀ ਕਿੰਨਾ ਕੁ ਟਾਈਮ ਲੱਗ ਗਿਆ ਨੂੰ ਸਾਨੂੰ ਉਹੀ ਤਕਰੀਬਨ ਮੰਨ ਲਓ ਵੀ 20-25 ਮਿੰਟ ਲੱਗੇ ਗਏ ਕੰਟਰੋਲ ਕਰਨ ਜਾਨੀ ਨੁਕਸਾਨ ਤੋਂ ਬਚਾਓ ਨਹੀਂ ਜਾਨੀ ਨੁਕਸਾਨ ਤੋਂ ਬਚਾਓ ਕਿਉਂਕਿ ਮਾਲੀ ਨੁਕਸਾਨ ਹੋ ਗਿਆ ਗੱਡੀ ਮੰਨ ਲਓ ਇੰਜਣ ਮੁਰਾ ਚੱਲ ਗਿਆ